ਉਹ ਰਾਤ ਸੀ 23 ਮਾਰਚ 1931 ਦੀ ਰਾਤ। ਲਾਹੌਰ ਸੈਂਟਰਲ ਜੇਲ੍ਹ ਦੀਆਂ ਕਾਲੀਆਂ ਦੀਵਾਰਾਂ ਵਿੱਚ ਤਿੰਨ ਨੌਜਵਾਨ ਖੜ੍ਹੇ ਸਨ। ਤਿੰਨ ਫੁੱਲ, ਜਿਨ੍ਹਾਂ ਨੂੰ ਅੰਗਰੇਜ਼ਾਂ ਨੇ ਫਾਹੇ ਦੇਣ ਲਈ ਚੁਣ ਲਿਆ ਸੀ। bhagat singh, ਉਸ ਦੀ ਉਮਰ ਸਿਰਫ 23 ਸਾਲ, ਪਰ ਅੱਖਾਂ ਵਿੱਚ 100 ਸਾਲਾਂ ਦੀ ਇਨਕਲਾਬ ਦੀ ਅੱਗ ਸੀ। rajguru, ਜਿਸ ਦੀ ਹੱਸਦੀ ਮੁਸਕਾਨ ਵਿੱਚ ਵੀ ਗੋਲੀਆਂ ਦੀ ਤੇਜ਼ੀ ਸੀ। sukdav, ਜਿਸ ਦੀ ਚੁੱਪ ਵਿੱਚ ਲੱਖਾਂ ਦੀ ਆਵਾਜ਼ ਗੂੰਜ ਰਹੀ ਸੀ। ਜਦੋਂ ਫਾਂਸੀ ਦਾ ਤਖਤਾ ਤਿਆਰ ਹੋਇਆ, ਤਿੰਨੇ ਇੱਕ ਦੂਜੇ ਨੂੰ ਗਲ ਲਾਇਆ। bhagat singh ਨੇ ਕਿਹਾ, "ਯਾਰੋ, ਅਸੀਂ ਮਰਨ ਨਹੀਂ ਜਾ ਰਹੇ, ਅਸੀਂ ਤਾਂ ਲੱਖਾਂ ਨੌਜਵਾਨਾਂ ਦੇ ਦਿਲਾਂ ਵਿੱਚ ਜਿਉਂਦੇ ਰਹਿਣ ਜਾ ਰਹੇ ਹਾਂ।" ਉਹ ਖੁਦ ਫਾਹਾ ਚੁੱਕ ਕੇ ਗਲ ਵਿੱਚ ਪਾਇਆ। ਅੰਗਰੇਜ਼ ਅਫਸਰ ਵੀ ਹੈਰਾਨ ਰਹਿ ਗਏ, ਐਨਾ ਜਜ਼ਬਾ, ਐਨੀ ਹਿੰਮਤ। ਜਦੋਂ ਫੰਦਾ ਲੱਗਾ, bhagat singh ਨੇ ਜ਼ੋਰ ਨਾਲ ਨਾਅਰਾ ਲਾਇਆ, "inqilab zindabad!" rajguru ਨੇ ਚਿੱਲਾਇਆ, "inqilab zindabad!" sukhdev ਨੇ ਆਖਰੀ ਸਾਹ ਨਾਲ ਚੀਕਿਆ, "inqilab zindabad!" ਅਤੇ ਫਿਰ ਫਾਂਸੀ ਦਾ ਤਖਤਾ ਖੜਕਿਆ। ਤਿੰਨ ਜਵਾਨੀਆਂ ਝੂਲ ਗਈਆਂ, ਪਰ ਉਹ ਨਾਅਰਾ ਉਸ ਰਾਤ ਤੋਂ ਲੈ ਕੇ ਅੱਜ ਤੱਕ ਹਰ ਨੌਜਵਾਨ ਦੀ ਛਾਤੀ ਵਿੱਚ ਧੜਕਦਾ ਹੈ। ਉਹ ਮਾਂ ਭਾਰਤ ਦੀ ਕੋਖ ਵਿੱਚੋਂ ਜਨਮੇ ਤਿੰਨ ਸੂਰਬੀਰ, ਜਿਨ੍ਹਾਂ ਨੇ ਮੌਤ ਨੂੰ ਵੀ ਚੁਣੌਤੀ ਦਿੱਤੀ, ਜਿਨ੍ਹਾਂ ਨੇ ਫਾਹੇ ਨੂੰ ਵੀ ਫੁੱਲਾਂ ਦੀ ਮਾਲਾ ਬਣਾ ਲਿਆ। ਅੱਜ ਵੀ ਜਦੋਂ ਕੋਈ ਜ਼ੁਲਮ ਦੇ ਖਿਲਾਫ ਆਵਾਜ਼ ਉੱਠਦੀ ਹੈ, bhagat singh ਦੀ ਰੂਹ ਮੁਸਕਰਾਉਂਦੀ ਹੈ। ਜਦੋਂ ਤੱਕ ਇਸ ਧਰਤੀ ਤੇ ਇੱਕ ਵੀ ਨੌਜਵਾਨ ਜਿਉਂਦਾ ਹੈ, bhagat singh, rajguru ਤੇ sukhdev ਜਿਉਂਦੇ ਰਹਿਣਗੇ। inqilab zindabad! inqilab zindabad! ਸ਼ਹੀਦ ਆਜ਼ਮ bhagat singh ਅਮਰ ਰਹੇ, rajguru ਅਮਰ ਰਹੇ, sukhdev ਅਮਰ ਰਹੇ। ਇਹ ਪ੍ਰਬੰਧ ਬਹੁਤ ਸਾਰੇ ਸਕੂਲਾਂ, ਕਾਲਜਾਂ ਵਿੱਚ ਬੋਲਿਆ ਜਾਂਦਾ ਹੈ। ਤੁਸੀਂ ਆਪਣੀ ਆਵਾਜ਼ ਤੇ ਭਾਵਾਂ ਮਿਲਾ ਕੇ ਇਸ ਨੂੰ ਹੋਰ ਵੀ ਰੋਂਗਟੇ ਖੜ੍ਹੇ ਕਰਨ ਵਾਲਾ ਬਣਾ ਸਕਦੇ ਹੋ। ਸ਼ਹੀਦਾਂ ਨੂੰ ਸਤਿਕਾਰ ਸਹਿਤ ਕੋਟੀ-ਕੋਟੀ ਪ੍ਰਣਾਮ। ਜੈ ਹਿੰਦ, ਜੈ ਭਾਰਤ। inqilab zindabad! inqilab zindabad!